ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਬਿਲਕੁਲ ਐਨ ਛੋਟੇ ਮੁੱਲ ਦਾ ਵੱਛਾ ਦਿਖਾਉਣਾ ਨਹੀਂ ਆ। ਕਈ ਭਰਾ ਕਹਿੰਦੇ ਵੀ ਛੋਟੇ ਮੁੱਲ ਦਾ ਵੱਛਾ ਲੈਣੇ ਆ ਅਸੀਂ, ਹਾਲਾਂਕਿ ਨਸਲ ਤੁਹਾਨੂੰ ਬਰੀਡ ਜਿਹੜੀ ਹੈਗੀ ਚੰਗੀ ਸਮਾਂ ਭਲਾ ਮਿਲ ਜਾਣੀ ਆ, ਕੋਈ ਗੱਲ ਨਹੀਂ ਹੈ ਬਾਹਲਾ ਕਮਜ਼ੋਰ ਜਾਂ ਕਿਸੇ ਗੱਲ ਦੀ ਦਿੱਕਤ ਆ ਕੋਈ, ਪਰ ਵੱਛਾ ਯਾਰ ਰੇਟ ਹੋਊ ਬਿਲਕੁਲ ਐਨ ਮਤਲਬ ਜਮਾਂ ਹੀ ਛੋਟਾ ਹੋਊਗਾ। ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਕੋਈ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਸੋ ਤਸੱਲੀ ਕਰ ਲਿਆ ਕਰੋ, ਤੇ ਕਿਸੇ ਭਰਾ ਨੇ ਕੋਈ ਮੈਥੋਂ ਆਹੀ ਵੀਡੀਓ ਨਾਲ ਦਾ ਮੇਰਾ ਨੰਬਰ ਨੋਟ ਕਰ ਲਓ ਜੀ, 83604 62501। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਜੀ?
ਹਾਂਜੀ ਬਾਈ।
ਆਪਣਾ ਨਾਮ ਤੇ ਐਡਰੈਸ ਬੋਲਿਓ ਵੀਰੇ।
ਨਾਮ ਤਨਵੀਰ ਆ ਬਾਈ।
ਹਾਂਜੀ।
ਪਿੰਡ ਫੂਲ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਆਪਣਾ ਕਿਲੇ ਕੋਲ ਘਰ ਆ ਗਿਆ?
ਕਿਲੇ ਕੋਲੇ ਘਰ ਆ ਬਾਈ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਆਪਣਾ 70873 83435।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਾਇਆ, ਇੱਥੋਂ ਸਟਾਰਟ ਕਰ ਲਈਏ।
ਹਾਂ ਬਾਈ।
ਆਹ ਵੱਛੀ ਕੀ ਗੱਲਬਾਤ ਹੈ ਜੀ?
ਇਹ ਬਾਈ ਜਰਸੀ ਵੱਛੀ ਆ, 8 ਮਹੀਨਿਆਂ ਦਾ ਬੱਚਾ, 8-9 ਮਹੀਨਿਆਂ ਦਾ।
ਠੀਕ ਹੈ।
ਹਾਂ।
ਸਿੰਗ ਹਜੇ ਦਿਖਾਈ ਨਹੀਂ ਹੈ ਨਾ?
ਹਾਂ, ਸਿੰਗ ਦਿਖਾਏ ਜਾਣਗੇ ਬਾਈ ਉਹਦਾ ਕੋਈ ਚੱਕਰ ਨਹੀਂ।
ਸਿੰਗ ਦਿਖਾਏ ਜਾਣਗੇ, ਸਿੰਘ ਦਾ ਦੇਖਿਆ ਮੈਂ ਵੀ ਤਕਰੀਬਨ ਡੇਢ ਡੇਢ ਸਾਲ ਦਾ ਬੱਚਾ ਵੀ ਤੇ।
ਹਾਂ ਹਾਂ ਹਾਂ, ਮਾਰਦੀ ਮੁਰਦੀ ਕੁਛ ਵੀ ਨਹੀਂ।
ਅੱਛਾ, ਠੰਡੀ ਸੀਲ ਹੈ ਤੇ ਥਣ ਚਾਰ ਚਾਰ ਮਿਲਣਗੇ।
ਹਾਂ ਹਾਂ ਬਾਈ, ਆ ਦੇ ਬਾਹਲੀ ਚੰਗੀ ਝੋਲੀ ਆ।
ਹਾਂ ਕਰੀ ਸਿੱਧੀ ਕਰ ਬੱਚੀ, ਇੱਥੇ ਵੇਖੋ, ਇੱਥੇ ਨਿਗਾਹ ਮਾਰੋ ਜੀ ਵੱਛੀ ਦੇ। ਥਣਾਂ ਦੀ ਬਣਤਰ ਬੜੀ ਸਾਫ ਸੁਥਰੀ ਹੈਗੀ ਤੇ ਝੋਲੀ ਕਰਮ ਵਾਲੀ ਚੰਗੀ ਬਰੋ ਵੱਡੀ ਹੋ ਕੇ। ਬਾਕੀ ਸੰਭੀ ਪਲੇ ਤੋਰ ਕੇ ਦਿਖਾ ਭਰਾ ਫਿਰ ਇਹਨੂੰ। ਕਿੰਨੀ ਕੁ ਉਮਰ ਦੀ ਹੈਗੀ?
ਇਹ ਹੈਗੀ ਆ ਬਾਈ 8-9 ਮਹੀਨਿਆਂ ਦੀ।
ਸਾਲ ਤੋਂ ਘੱਟ ਹੀ ਦੀ, ਦੰਦੋਂ ਬਿਲਕੁਲ ਖੀਰੀ ਹੋਵੇ ਤਾਂ ਨਾ ਇਹ।
ਸਾਲ ਤੋਂ ਘੱਟ ਆ। ਹਾਂ ਹਾਂ, ਦੰਦੋਂ ਖੀਰੀਆਂ, ਤਿੰਨੇ ਖੀਰੀਆਂ।
ਹਾਂ, ਰੰਗ ਵੰਨ।
ਵੱਡੀ ਕਾ ਲੈਣ ਦੇ ਕਾਬਲ ਹੀ ਆ ਤਾਂ 2-2.5 ਮਹੀਨੇ ਸਾਂਭ ਕੇ ਉਹਦੀ।
ਹਾਂ, ਸਾਂਭਣ ਦੀ ਗੱਲ ਆ, ਗੱਲ ਤਾਂ ਮਿਹਨਤ ਕਰਦੇ ਨਾ। ਤੇ ਰੰਗ ਵੰਨ, ਸ਼ਰੀਕ ਢਾਂਚਾ ਮਿੱਤਰੋ, ਜਰਸੀ ਵਾਲਾ ਆ ਗਿਆ। ਠੀਕ ਆ ਵੀਰੇ, ਮੋੜ ਲਿਆ। ਬਾਕੀ ਸੰਭੀ ਪਲੀ ਆ ਨਾ, ਇੱਥੇ ਚੈੱਕ ਕਰ ਲਓ। ਚੰਗੀ ਆ ਕੁੱਲ ਮਿਲਾ ਕੇ ਵੱਛੀ, ਚਾਲ ਚੁਲ ਵੀ ਚੰਗੀ ਆ, ਕੋਈ ਐ ਨਹੀਂ ਕੋਈ ਲਿੱਸੀ ਲਾਵੇਂ ਜਾਂ ਕੋਈ ਲੰਗ ਲੁੰਗ ਵਾਲੀ ਗੱਲ ਨਹੀਂ ਹੈਗੀ। ਸਿੰਘ ਸੁੰਗ ਦਿਖਾ ਤੇ ਇਸੇ ਵੱਛੀ ਦਾ ਰੰਗ ਮਤਲਬ ਹੋਰ ਬਣ ਜਾਂਦਾ।
ਜਰਸੀ ਮਿਲਦੀ ਨਹੀਂ ਯਾਰ।
ਤੁਹਾਡੇ ਕਈ ਭਰਾ ਇਹ ਹੁੰਦੇ ਵੀ ਮਤਲਬ ਵੱਛਾ ਸਿੰਗ ਨਹੀਂ ਦਿਖਾਉਂਦੇ ਮੌਕੇ ਤੇ ਨਾ। ਤੇ ਦੋ ਨੰਬਰ ਵੱਛੀ ਕਿੰਨੇ ਉਮਰ ਦੀ ਆ?
ਇਹ ਬਾਈ ਹੈਗੀ ਆ, ਮੰਨ ਕੇ ਚੱਲ ਸਾਲ ਦੀ ਆ ਇਹ, ਅੱਜ ਹੀਟ ਜੀ ਕੱਢੀ ਬੈਠੀ ਆ।
ਦੰਦੋਂ ਖੀਰੀ ਆ?
ਹਾਂ ਹਾਂ,
ਦੰਦੋਂ ਖੀਰੀ ਆ। ਥਣ ਦਿਖਾ, ਝੋਲੀ ਬੜੀ ਕਮਾਲ ਦੀ ਲੱਗੀ ਭਰਾ ਹਨਾ ਵੇ।
ਬਾਹਲੀ ਵਧੀਆ ਝੋਲੀ ਆ ਬਾਈ।
ਇੱਥੇ ਰੁਕੀ, ਇਹ ਇੱਥੇ ਦੇਖੋ ਜੀ। ਥੋੜਾ ਔਜ ਮਜਾ। ਥਣ ਚਾਰ ਨੇ ਸਿੰਗਲ, ਪੰਜ ਮਸ਼ੀਨ ਫੋਰ ਛਾਂਗਣੀ ਕੀ। ਠੀਕ ਆ ਭਰਾ, ਝੋਲੀ ਕਰਮ ਵਾਲੀ। ਨਸਲ ਫਿਰ ਇਹਦੀ girlando ਚ ਪੈਂਦੇ ਲੱਗ ਗਈ ਨਾ ਮਾੜੀ ਮਾੜੀ ਨਾ, ਉਦਾਂ ਆ ਗਈ ਨਾ।
ਇਹ girlando ਚੋਂ ਪੈਂਦੀ ਆ ਬਾਈ। ਹਾਂ ਹਾਂ, ਹੂੰ,
ਠੀਕ ਆ, ਕੱਦ ਕਾਠ ਵੀ ਚੰਗਾ ਵੱਛੀ ਦਾ ਤੇ ਵਜਨ ਵੀ ਠੀਕ ਆ।
ਬਹੁਤ ਚੰਗਾ ਬਾਈ। ਹਾਂ,
ਤੋਰ ਕੇ ਦਿਖਾ ਦੇ ਭਰਾ ਫਿਰ ਇਹ ਵੀ। ਬਾਕੀ ਰੰਗ ਬਨ ਤੁਹਾਡੇ ਸਾਹਮਣੇ।
ਕੋਈ ਬੰਦਾ ਟੀਕਾ ਭਰਾ ਸਕਦਾ, ਅੱਜ ਹੀਟ ਕੱਢੀ ਬੈਠੀ ਆ।
ਚੱਲ ਜੱਜ ਭਰਾ ਨੂੰ ਨਹੀਂ ਵੀ ਜੇ ਮਤਲਬ 2 ਮਹੀਨੇ ਸਾਂਭਣੀ ਹੈ, ਪਾਊਡਰ ਪੂਡਰ ਚਾਰਨਾ ਚੰਗੀ, ਫਿਰ ਐ ਹੋ ਜਾਂਦਾ ਵੀ ਰਹਿ ਜਾਂਦਾ ਪਸ਼ੂ ਨਾ, ਕੋਈ ਦਿੱਕਤ ਨਹੀਂ ਰਹਿਣ ਰੂਹਣ ਚ ਆਉਂਦੀ, ਤਾਂ ਵੀ ਕੁਝ ਇੱਥੋਂ ਵਜਨ ਦੇ ਬੱਚੀ ਦਾ ਨਾ।
ਹਾਂ ਹਾਂ,
ਇੱਥੇ ਲਾਈਨ ਟੇਢਾ ਲੋਟ ਕਰਕੇ ਦਿਖਾ ਦਈਏ ਵਜਨ ਤੇ ਕੱਦ ਕਾਠ ਬੱਚੀ ਦਾ। ਤੇ ਇੱਥੇ ਨਿਗਾਹ ਮਾਰ ਲਈ ਵੱਛੀ ਚ। ਚਮਕਦਾ ਸੋਹਣਾ ਰੰਗ ਯਾਰ ਵੱਖਰਾ ਵੱਛੀ ਦਾ।
ਆਰੇ ਖੀਰੀ ਆ ਬਾਈ।
ਖੀਰੀ ਹੈ ਜਮਾ ਪਿਓਰ।
ਠੀਕ ਹੈ, ਦੰਦਾਂ ਦੀ ਨਿਗਾਹ ਮਾਰ ਲਓ ਮਿੱਤਰੋ। ਤਾਂ ਇੱਥੇ ਤੁਹਾਨੂੰ ਤੋਰ ਕੇ ਦੁਬਾਰਾ ਆਪਾਂ ਲੰਬੀ ਦਿਖਾ ਦਿੰਦੇ ਹੈਗੇ। ਇਹ ਝੋਲੀ ਦੁਬਾਰਾ ਕਈ ਫੇਰ ਦਿਖਾ ਦੇ, ਥਣ ਚ ਸਮਾਰ ਕੇ ਨੇ ਔਲ ਜੀ ਮੰਨੀ ਗਈ ਆ। ਤੇ ਇੱਥੇ ਰੋਕ ਲਈ, ਮੈਂ ਦਿਖਾ ਦੇਣਾ ਕਰ। ਇਹ ਇੱਥੇ ਦੇਖੋ ਝੋਲੀ, ਕਰਮ ਵਾਲੀ ਝੋਲੀ ਥੋੜੀ ਸੋਹਣੀ ਲੱਗੀ ਦੇਗੀ। ਠੀਕ ਹੈ, ਤੇ ਆ ਜੀ ਜਰਸੀ ਪਹਿਲੇ ਨੰਬਰ ਵਾਲੀ, ਇਹਦੇ ਵੀ ਚੈੱਕ ਕਰ ਲਓ, ਸੋਹਣੇ ਥਣ ਲੱਗੇ ਹੋਏ ਹੈਗੇ। ਤੇ ਰੇਟ ਰੂਟ ਫਿਰ ਇਹਨਾਂ ਦਾ ਕਿਵੇਂ ਕਰਨਾ ਹੈ, ਕਿੰਨਾ ਕਰਨਾ?
ਫੋਨ ਤੇ ਕਰ ਲਾਂਗੇ ਬਾਈ, ਜਮਾ ਜਾਇਜ਼ ਹੋਣਗੇ ਆਪਣੇ ਰੇਟ।
ਅੱਛਾ, ਅੱਲਾ ਦੀ ਝੋਲੀ ਦਿਖਾ ਦੇ ਆਖਾ ਬੱਚੀ ਦੀ।
ਇਹਦੀ ਨਜਾਇਜ਼ ਚੰਗੀ ਆ ਬਾਈ ਝੋਲੀ, ਚੜ੍ਹਦੀ ਤੋਂ ਚੜ੍ਹਦੀ ਆ ਬੱਚੀ।
ਥੱਲੇ ਬੜਾ ਸਾਫ ਆ ਤੇਰੇ ਉੱਤੋਂ ਕਲੇ ਸਿੰਘ ਨਿੱਕੇ ਨਿੱਕੇ ਸਿੰਘ ਜੇ ਜ਼ਰੂਰ ਨੇਗੇ, ਸਿੰਘ ਜਗਾਤੇ।
ਸਾਫ ਹੀ ਆ ਬਾਈ, ਆਪਾਂ ਸਾਫ ਹੀ ਲਿਆਉਣੇ। ਸਿੰਘ ਹੀ ਆ ਬਸ, ਸਿੰਘ ਦੋਨਾਂ ਦੇ ਦਿਖਾਏ ਜਾਣਗੇ ਬਾਈ।
ਹਾਂ, ਦਾ ਕੇ ਸਿੰਘ ਰੰਗ ਬੰਨ ਹੋਰ ਹੀ ਬਣ ਜਾਣਾ ਬੱਚਿਆਂ ਦਾ।
ਹਾਂ ਹਾਂ ਬਾਈ।
ਦਿਖਾ ਤੋਰ ਕੇ, ਇਹ ਵੀ ਜਰਸੀ ਚ ਪੈ ਗਈ ਨਾ।
ਹਾਂ, ਇਹ ਜਰਸੀ ਚ ਪੈਂਦੀ ਆ ਬਾਈ।
ਰੰਗ ਥੋੜਾ ਜ਼ਰੂਰ ਉਹ ਚਿਤਲਾ ਜਾ ਕੇ, ਮਤਲਬ ਕਈ ਬੱਚਿਆਂ ਇਸ ਤਰ੍ਹਾਂ ਵੀ ਜਰਸੀ ਆਉਂਦੀਆਂ ਨੇਗੀਆਂ। ਤੋਰ ਕੇ ਦਿਖਾ ਦੇ ਬਾਹਰ ਲੈ। ਬੱਚੀ ਇਹ ਮਿੱਤਰ ਵਜਨ ਵਾਲੀ ਹੈਗੀ, ਲੱਸੀ ਲਾਵੀਂ।
ਇਹ ਖੁੱਲੀ ਆਈ ਆ ਬਾਈ ਇਹ, ਉਹਨਾਂ ਦੇ ਘਰੇ ਮਾੜਾ ਖੁੱਲਾ ਬਣਾਇਆ ਵਾ ਸੀ, ਤਾਂਹੂ ਐ ਮਸਤੀ ਕਰਦੀ ਆ।
ਠੀਕ ਹੈ। ਲੈ ਦਿਖਾ ਦੇ। ਇਹਦਾ ਮੁੱਲ ਕਾਰੀ ਦੇ ਇੱਕ ਦਾ ਵਿੱਚ, ਇਹਦਾ ਮੁੱਲ ਕਾਰੀ ਦੇ
ਹੈਂ? ਇਹ ਯਾਰ ਮੁੱਲ ਤਾਂ 10 8000 ਦੀ ਦੇਵਾਂਗੇ।
8000 ਦੀ, ਮੁੱਲ 10,000 ਕਰਦਾ, ਥੋੜਾ ਧਲਿਆਰੇ ਦਾ ਕਰਦੀ ਹੈ ਨਾ ਔਲ ਜੀ।
ਹਾਂ ਹਾਂ ਹਾਂ, ਤਾਂ ਖੁੱਲੀ ਆਈ ਆ ਨਾ।
ਲੈ ਮਤਲਬ ਕੱਦ ਕਾਠ ਹੈ ਜਿਵੇਂ ਜਰਸੀ ਬੱਚਾ ਉਵੇਂ। ਇਹਦੀ ਕਿੰਨੀ ਕੁ ਉਮਰ ਲਗਭਗ ਜੀ? ਇਹ ਵੀ 10 ਕੁ 11 ਸਾਲ ਦੀ ਹੋਊਗੀ।
ਹਾਂ ਬਾਈ, ਸਾਲ ਤੋਂ ਇਹ ਵੀ ਘੱਟ ਆ।
ਇਹ ਮੈਂ ਸਾਲ ਦੀ ਮੈਂ ਘੱਟ ਮੰਨ ਲਈਏ, ਆਹ ਸਾਲ ਦੀ ਹੋਊਗੀ, 8-9 ਮਹੀਨੇ ਦੀ ਹੋਊਗੀ ਨਾ।
ਹਾਂ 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 ਹਾਂ,
ਤੇ ਤਿੰਨ ਵੱਛਾਂ ਬਾਈ ਕੋਲੇ ਬਿਲਕੁਲ ਛੋਟੇ ਮੁੱਲ ਦੀਆਂ।
ਬਹੁਤ ਚੰਗੀਆਂ ਮੱਛੀਆਂ, ਜਰਸੀ ਬਹੁਤ ਚੰਗੀ ਆ ਬਾਈ।
ਝੋਲੀਆਂ ਚੱਲ ਥਣਾ ਥਣਾ ਬੜਿਆਂ ਬਾ ਕਮਾਲ ਹੈ, ਕਰਮ ਵਾਲੀਆਂ ਵੱਡਿਆਂ ਹੋ ਕੇ ਤਿਆਰ ਹੋਣਗੀਆਂ ਤਾਂ ਮਤਲਬ ਰੰਗ ਬੰਨ ਹੋਰ ਹੀ ਹੋਣਗੇ।
ਆ ਦੇ ਬਾਈ, ਆ ਦੇ ਥਣ ਦੇਖ ਇਹਦੇ,
ਸਹੀ ਆ। ਤੇ ਚਾਰ ਤਾਂ ਥਣ ਹੈਗੇ ਤੇ ਇੱਥੇ ਬੱਚਿਆਂ ਦੇ।
ਖੀਰਿਆਂ ਦੀ ਥਣਾਂ ਦੀ ਗਾਰੰਟੀ ਹੋਊ ਆਪਣੀ।
ਪਿੰਡ ਫੂਲ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆ ਗਿਆ। ਤੇ ਮੋਬਾਈਲ ਨੰਬਰ ਵੀਰੇ?
70873 83435 ਵੀਰੇ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ। ਤਿੰਨ ਵੱਛਾਂ ਬਾਈ ਕੋਲ। ਸੋ ਜਿਹੜੇ ਵੀਰ ਨੂੰ ਜਿਹੜੀ ਵੱਛੀ ਪਸੰਦ ਆਊਗੀ, ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।